ਸੰਗਤ ਜੀ, ਸਤ ਸੰਗਤ ਕਰਨੀ ਜੀਵਨ ਦੇ ਵਿੱਚ ਬਹੁਤ ਫਲੀਭੂਤ ਹੈ, ਬੜਾ ਵੱਡਾ ਫਲ ਹੈ ਮਹਾਰਾਜ ਜੀ ਦੀ ਸੰਗਤ ਕਰਨੇ ਦਾ।
ਸੰਗਤ ਜੀ, ਸਤ ਸੰਗਤ ਕਰਨੇ ਦਾ,
ਕਿਉਂਕਿ ਜਿਤਨਾ ਮਰਜ਼ੀ ਕੋਈ ਭਜਨੀਕ ਮਨੁੱਖ ਹੋਵੇ, ਭਜਨ ਕਰਨ ਵਾਲਾ, ਬੰਦਗੀ ਕਰਨ ਵਾਲਾ ਹੋਵੇ, ਤੇ ਸਤਪੁਰਸ਼ਾਂ ਦੀ ਸੰਗਤ ਕਰਨੀ ਪੈਂਦੀ ਹੈ।
ਵਾਲਾ ਹੋਵੇ ਪੈਂਦੀ ਹੈ।
ਉਹ ਇੱਦਾਂ ਹੈ ਜਿਵੇਂ ਕਿਸੇ ਨਦੀ ਦੇ ਕਿਨਾਰੇ ਤੇ ਰੁੱਖ ਖੜਾ ਹੋਵੇ, ਉਹਨੂੰ ਜੜ੍ਹਾਂ ਤੋਂ ਪਾਣੀ ਮਿਲਦਾ ਰਹਿੰਦਾ, ਕਿਉਂਕਿ ਪਾਣੀ ਕਰਕੇ ਹੀ ਜੀਵਨ ਹੈ।
ਇੱਦਾਂ ਹੈ ਜਿਵੇਂ ਹੋਵੇ, ਮਿਲਦਾ ਰਹਿੰਦਾ, ਜੀਵਨ ਹੈ,
ਉਹ ਹਰਿਆ ਭਰਿਆ ਤੇ ਰਹਿੰਦਾ, ਬੜੀ ਹਰਿਆਵਲਤਾ ਰਹਿੰਦੀ, ਉਹਨੂੰ ਪਾਣੀ ਮਿਲਦਾ ਰਹਿੰਦਾ, ਨਦੀ ਦੇ ਕਿਨਾਰੇ ਤੇ ਹੈ।
ਤੇ ਰਹਿੰਦਾ, ਕਿਨਾਰੇ ਤੇ ਹੈ।
ਪਰ ਸਾਧ ਸੰਗਤ ਜੀ, ਜਿੰਨਾ ਚਿਰ ਵਰਖਾ ਨਾ ਹੋਵੇ, ਓਨਾ ਚਿਰ ਉਹਦੇ ਟਾਹਣੀਆਂ ਦੇ, ਪੱਤਿਆਂ ਦੇ, ਉੱਪਰਲੇ ਤਲ ਦੀ ਇਹ ਜਿਹੜੀ ਗਰਦ ਹੈ, ਘੱਟਾ ਮਿੱਟੀ ਹੈ, ਉਹ ਕਦੇ ਲਹਿੰਦਾ ਨਹੀਂ, ਸਾਫ਼ ਨਹੀਂ ਹੋਣਾ ਕਰਦਾ।
ਦੀ ਤਲ ਦੀ ਕਰਦਾ
ਭਾਵੇਂ ਉਹਨੂੰ ਪਾਣੀ ਮਿਲਦਾ, ਪ੍ਰਫੁੱਲਤ ਹੋ ਰਿਹਾ, ਪਰ ਪੂਰੀ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਘੱਟਾ ਮਿੱਟੀ ਗਰਦ ਉਹਦੇ ਉੱਪਰਲੇ ਤਲ ਦੇ ਉੱਪਰ ਪਿਆ ਹੋਇਆ।
ਹੋ ਰਿਹਾ, ਪਿਆ ਹੋਇਆ
ਉਹ ਤਾਂ ਸਾਫ਼ ਹੁੰਦਾ ਜੇ ਵਰਖਾ ਹੋਵੇ।
ਵਰਖਾ ਹੋਵੇ।
ਔਰ ਇਸੇ ਪ੍ਰਕਾਰ ਜਿੰਨੀ ਦੇਰ ਤੱਕ ਮਨੁੱਖ ਬੰਦਗੀ ਕਰਦਾ, ਇਕੱਲਾ ਸਿਮਰਨ ਕਰਦਾ, ਭਜਨ ਕਰਦਾ, ਬੰਦਗੀ ਕਰਦਾ, ਉਹ ਪਾਣੀ ਮਿਲਣ ਦੀ ਤਰ੍ਹਾਂ ਬੜਾ ਉਹਦਾ ਸਾਧ ਸੰਗਤ ਜੀ ਜੀਵਨ ਸੁਖਾਲਾ ਹੈ, ਫਲੀਭੂਤ ਹੈ, ਉਹ ਹਰਿਆਵਲਤਾ ਵਾਲੇ ਰੁੱਖ ਦੀ ਤਰ੍ਹਾਂ ਹੈ।
ਇਸੇ ਪ੍ਰਕਾਰ ਕੀ ਕਰਦਾ ਭੂਤ ਹੈ, ਤਰ੍ਹਾਂ ਹੈ।
ਪਰ ਸਾਧ ਸੰਗਤ ਜੀ, ਉਹ ਮਨ ਦੇ ਵਿੱਚ ਜਿਹੜੀ ਹਉਮੈ ਦੀ ਗਰਦ ਹੈ ਨਾ, ਉਹ ਵੀ ਨਾਲ ਦੇ ਨਾਲ ਚੰਬੜੀ ਰਹਿੰਦੀ ਹੈ।
ਸੰਗਤ ਜੀ, ਰਹਿੰਦੀ ਹੈ,
ਬੰਦਗੀ ਵੀ ਕਰਦਾ, ਭਜਨ ਸੇਵਾ ਸਿਮਰਨ ਕਰਦਾ, ਸਿਮਰਨ ਵੀ ਕਰੀ ਜਾਂਦਾ ਲੰਮੇਰਾ ਸਮਾਂ, ਪਰ ਇਕੱਲੇ ਦੁਕੱਲੇ ਬੈਠ ਕਰਕੇ ਮਨ ਵਿੱਚ ਹਉਮੈ ਦੀ ਗਰਦ ਲੱਗ ਰਹੀ ਹੈ ਕਿ ਸ਼ਾਇਦ ਮੈਂ ਹੀ ਸਭ ਤੋਂ ਜ਼ਿਆਦਾ ਭਜਨ ਕਰਦਾ, ਮੈਂ ਹੀ ਬਹੁਤੀ ਬੰਦਗੀ ਕਰਦਾ, ਮੇਰੇ ਨਾਲੋਂ ਜ਼ਿਆਦਾ ਕੌਣ ਜਿਹੜਾ ਜਾਪ ਕਰਨ ਵਾਲਾ ਹੈ।
ਮੇਰਾ ਸਮਾਂ ਲੱਗ ਰਹੀ ਹੈ, ਵਾਲਾ
ਤੇ ਜਿੰਨਾ ਚਿਰ ਸਤ ਸੰਗਤ ਰੂਪੀ ਵਰਖਾ ਨਹੀਂ ਹੋਣਾ ਕਰਦੀ, ਓਨਾ ਚਿਰ ਸਾਧ ਸੰਗਤ ਜੀ ਇਹ ਹਉਮੈ ਦੀ ਗਰਦ ਲਹਿੰਦੀ ਨਹੀਂ ਹੈ, ਓਨਾ ਚਿਰ ਪੂਰੀ ਤਰ੍ਹਾਂ ਪ੍ਰਫੁੱਲਤ ਨਹੀਂ ਹੁੰਦਾ।
ਕਰਦੇ ਨਹੀਂ ਹੈ, ਨਹੀਂ ਹੁੰਦਾ।
ਜੇ ਪ੍ਰਮਾਤਮਾ ਕਿਰਪਾ ਕਰ ਦੇਵੇ, ਸਤਪੁਰਸ਼ਾਂ ਦੀ ਸੰਗਤ ਮਿਲ ਜਾਵੇ, ਹਉਮੈ ਦੀ ਗਰਦ ਲਹਿ ਜਾਣਾ ਕਰਦੇ, ਹਿਰਦਾ ਪਵਿੱਤਰ ਹੋ ਜਾਂਦਾ ਹੈ, ਕੀਤੀ ਹੋਈ ਬੰਦਗੀ ਥਾਂ ਪੈ ਜਾਂਦੀ ਹੈ।
ਹੋ ਜਾਂਦਾ ਜਾਂਦੀ ਹੈ।
ਇਸ ਲਈ ਮਹਾਰਾਜ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਹਜੂਰ ਫਰਮਾਉਂਦੇ ਆ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੈ ਲਾਗਾ ਪਾਏ।
ਮਹਾਰਾਜ ਪਾਤਸ਼ਾਹ ਕੇ ਲਾਗਾ ਪਾਏ।
ਮਹਾਰਾਜ ਆਪ ਜੀ ਦੇ ਪਿਆਰੇ ਸਤਪੁਰਸ਼ਾਂ ਦੇ ਚਰਨੀ ਲੱਗਦੇ ਆ, ਜੋ ਮਹਾਰਾਜ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਮਿਲਾਉਣ ਵਾਲੇ ਆ, ਹਿਰਦੇ ਵਿੱਚ ਪ੍ਰੇਮ ਪੈਦਾ ਕਰਨ ਵਾਲੇ ਆਪ ਜੀ ਦੇ ਪਿਆਰੇ ਸਤਪੁਰਖ ਹਨ।
ਲੱਗਦੇ ਆ ਮਹਾਰਾਜ ਵਾਲੇ ਆ।